ਪਹੁੰਚਿਆ ਉਹਦੀ ਆਰਥਿਕ ਵਿਵਸਥਾ ਸੁਧਰੀ ਹਰ ਤੱਕ ਤੋਂ ਪਰਿਵਾਰ ਨੂੰ ਇੱਕ ਖੁਸ਼ਹਾਲ ਪਰਿਵਾਰ ਦੇ ਵਿੱਚ ਬਦਲ ਦਿੱਤਾ ਪਰੰਤੂ ਇਹ ਸਭ ਕੁਝ ਸਾਡੀਆਂ ਸਰਕਾਰਾਂ ਨੂੰ ਰਾਸ ਨਹੀਂ ਆਉਂਦਾ ਇਹਦੇ ਬੱਚੇ ਨੇ ਪਹਿਲਾਂ ਆਪਣਾ ਘਰ ਸਵਾਰਿਆ ਆਪਣੀਆਂ ਗੁਰੂਤਾਂ ਪਰਿਵਾਰ ਦੀਆਂ ਦੂਰ ਕੀਤੀਆਂ ਉਸਦੇ ਬਾਅਦ ਉਹਨੂੰ ਲੱਗਣ ਲੱਗਿਆ ਵੀ ਮੇਰਾ ਇਲਾਕਾ ਪਛੜਿਆ ਹੋਇਆ ਹੈ ਜੇਵਾ ਥੋੜੀ ਜਿਹੀ ਹੋਰ ਪਾਵਰ ਲੈ ਲਵਾਂ ਭਾਵੇਂ ਅਰਾਈ ਨੀਤੀ ਜੋਇਨ ਕਰ ਲਵਾਂ ਤਾਂ ਮੈਂ ਹੋਰ ਵਧੀਆ ਕਰ ਸਕਦਾ। ਰਾਜੇ ਬੜਿੰਗ ਹੋਰਿਆਂ ਨਾਲ ਬਾਪਿਆ ਅੱਛਾ ਸਾਥ ਮਿਲਿਆ ਨਹੀਂ ਦੁਸ਼ਮਣੀਆਂ ਤਾਂ ਜਿਸ ਦਿਨ ਤੋਂ ਉਹ ਇਸ ਫੀਡ ਦੇ ਵਿੱਚ ਆਇਆ ਉਸੇ ਦਿਨ ਤੋਂ ਚੱਲਦੀਆਂ ਸੀ। ਪਰੰਤੂ ਇਹ ਵੀ ਸਰਕਾਰ ਦੇ ਵਿੱਚ ਸੀ ਇਹਨਾਂ ਨੇ ਧਿਆਨ ਰੱਖਿਆ ਪਰ ਮੈਨੂੰ ਲੱਗਦਾ ਜੇ 2 ਸਾਲ ਵੱਧ ਜਿਉਂ ਗਿਆ ਤਾਂ ਸ਼ਾਇਦ ਉਹ ਰਾਜੇ ਬੜਿੰਗ ਦੀ ਬਦਲਤੀ ਜਿਉਂ ਗਿਆ। ਕਿਉਂਕਿ ਸਮੇਂ ਦੇ ਉੱਤੇ ਕੋਈ ਚੀਜ਼ ਦਾ ਇਲਾਜ ਕਰ ਦੇਣਾ ਸਮੇਂ ਦੇ ਉੱਤੇ ਕੋਈ ਪੈਰਬਾਈ ਕਰ ਲੈਣੀ ਕਿਸੇ ਗੱਲ ਦੀ ਤਾਂ ਵੱਡੀਆਂ ਹੁਣ ਹੀ ਆਈ ਵਾਰ ਟਲ ਜਾਂਦੀ ਸੀ ਘੱਟੋ ਘੱਟ 4-5 ਵਾਰ ਮੇਰੇ ਘਰੋਂ ਬਦੂਕਾਂ ਵਾਲੇ ਮੁੜੇ ਤਾਂ ਆਈ ਵਾਰ ਪ੍ਰਮਾਤਮਾ ਹੱਥ ਦੇ ਕੇ ਰੱਖ ਲੈਂਦਾ ਸੀ ਤਾਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਯਾਰ ਇਹਦਾ ਮੇਰਾ ਬੱਚਾ ਕੀ ਗਲਤ ਕਰਦਾ ਸੀ ਜਿਹਦੇ ਮਗਰ ਇੰਨੇ ਲੋਕ ਬਦੂਕਾਂ ਵਾਲੇ ਪੈ ਗਏ 6 ਪਰਚੇ ਉਹ ਦੁਨੀਆ ਤੋਂ ਜਾਣ ਲੱਗਿਆ ਨਾਲ ਲੈ ਕੇ ਗਿਆ ਤਾਂ ਕਿਹੜਾ ਗੁਨਾਹ ਕਰਦਾ ਸੀ ਕਿਹੜਾ ਨਸ਼ਾ ਵੇਚਦਾ ਸੀ ਕਿਹੜਾ ਕੋਈ ਮਾਰੀ ਸਿੱਖਿਆ ਦਿੰਦਾ ਸੀ ਕੋਈ ਸਮਝ ਤੋਂ ਪਰੇ ਐਸ ਗੱਲ ਤੋਂ ਇਹਨਾਂ ਨੇ ਬੇਵਜ੍ਹਾ ਦੁਸ਼ਮਣੀਆਂ ਦਾ ਕਰਕੇ ਮੇਰੇ ਬੱਚੇ ਨੂੰ ਜਾਂ ਅੱਜ ਹੁਣ ਚਲਦਾ ਕਰਤਾ ਔਰ ਸਾਨੂੰ ਕੋਈ ਗੈਂਗਸਟਰ ਵਗੈਰਾ ਨਹੀਂ ਮਾਰ ਸਕਦੀ ਸੀ ਸਾਨੂੰ ਮਰਵਾਇਆ ਸਰਕਾਰ ਦੀਆਂ ਨੀਤੀਆਂ ਨੇ ਭਗਵੰਤਮਾਨ ਸਰਕਾਰ ਦੇ ਰੋਲ ਨੇ ਸੈਂਟਰ ਦੀ ਬੀਜੇਪੀ ਦੇ ਰੋਲ ਨੇ ਜਿਨ੍ਹਾਂ ਨੇ ਅੱਜ ਤੱਕ ਉਹ ਸਾਰੇ ਬਦਮਾਸ਼ਾਂ ਨੂੰ ਸੁਲ੍ਹਾ ਲ ਕੇ ਰੱਖਿਆ ਹੋਇਆ ਹੁਣ ਕਦੋਂ ਤੁਹਾਡੇ ਵਿੱਚ ਕੋਈ ਕੈਂਡੀਡੇਟ ਭਾਜਪੀ ਵਾਲਾ ਆਵੇ ਵੋਟਾਂ ਮੰਗਣ ਆਮ ਪਾਰਟੀ ਵਾਲਾ ਆਵੇ ਉਹ ਨੂੰ ਇੰਦੀ ਗੱਲ ਤਾਂ ਪੁੱਛ ਲਿਓ ਵੀ ਜਿਹੜੀਆਂ ਸਰਕਾਰਾਂ ਨੇ ਤੁਹਾਨੂੰ ਟਿਕਟਾਂ ਦਿੱਤੀਆਂ ਨੇ ਉਹਨਾਂ ਦੀ ਬਦਮਾਸ਼ਾਂ ਦੇ ਨਾਲ ਕੀ ਸਾਂਝ ਪੈਲੀ ਹੈ ਜੇ ਅਸੀਂ ਤੁਹਾਨੂੰ ប្រੋਟੀਆਂ ਕਿਉਂ ਦਈਏ ਜੇ ਅਸੀਂ ਕਮਾਈ ਕਰਦੇ ਹਾਂ ਅਸੀਂ ਆਪਦੇ ਸਾਧਨਾਂ ਤੋਂ ਕੰਮਜਾਬ ਹੋਏ ਹਾਂ ਤੁਹਾਨੂੰ ਟੈਕਸ ਬੇਲੂੜੇ ਕਿਉਂ ਦਈਏ ਸੀ ਵੇਨਾ ਜੁਆ ਕਿ 200 ਰੁਪਿਆ ਸਾਲ ਦਾ ਟੈਕਸ ਭਰਦਾ ਹੈ ਉਹ ਤੁਹਾਡੇ ਸਰਕਾਰ ਦਾ ਬੋਗਾ ਪਰ ਇਹ ਥੋੜਾ ਪਰੇ ਤੇ ਤੁਹਾਡੇ ਕੀ ਗਰੰਟੀ ਹੈ ਵੀ ਤੁਹਾਡੇ 1 ਰੁਪਏ ਤੇ ਕੋਈ ਦੂਜਾ ਜੁਗ-ਜੁਗ ਲੈ ਕੇ ਥੋੜਾ ਕਿਹਾ ਵੀ 1 ਰੁਪਿਆ ਆਮ ਲੋਕਾਂ ਦਾ ਕਿੰਨਾ ਜਿਉਣਾ ਦੁੱਭਰ ਕੀਤਾ ਹੋਇਆ ਲੈਂਡ ਆਊਟ ਦੀ ਜਿਹੜੀ ਹਾਲਤ ਹੈ ਸਰਕਾਰ ਨੇ ਇੰਨੀ ਤੇ ਕਮੀ ਕਰਤੀ ਵੀ ਸਾਰੇ ਪਾਸੇ ਡੈਰੀ ਡ ਮਾਹੌਲ ਇੰਨਾ ਬਖਰਾਵ ਕਰਤਾ ਵੀ ਅੱਗੇ ਕੋਈ ਦੁਸ਼ਮਣੀ ਵੀ ਕਿਸੇ ਦੀ ਹੁੰਦੀ ਤਾ ਧੀ ਭੈਣ ਦਾ ਧਿਆਨ ਹਰੇਕ ਬੰਦਾ ਦੁਸ਼ਮਣੀ ਦੇ ਵਿੱਚ ਵੀ ਰੱਖਦਾ ਸੀ ਹੁਣ ਤਾਂ ਯਾਰ ਇਹ ਕੁੜੀ ਨਹੀਂ ਵੇਖਦੇ ਕੱਤਰੀ ਨਹੀਂ ਵੇਖਦੇ ਧਰ ਬੱਚਾ ਨਹੀਂ ਵੇਖਦੇ ਦਾ ਦਾ ਗੋਲੀਆਂ ਮਾਰ ਲੈਂਦੇ ਨਵਾਂ ਕੰਮ ਹੈ ਬਦਵਾਸੀ ਦਾ ਜਿਹਨੂੰ ਅਸੀਂ ਜਾਣਦੇ ਨਹੀਂ ਉਹ ਸਾਡੇ ਗੋਲੀਆਂ ਮਾਰ ਜਾਂਦਾ ਅੱਗੇ ਦੁਸ਼ਮਣੀ ਕਿਸੇ ਦਾ ਹੁੰਦੀ ਉਹਦਾ ਘਰ ਤੋਂ ਰਾਹ ਬਦਲ ਕੇ ਭਗ ਜਾਂਦੇ ਤੇ ਫਿਰ ਤਾਂ ਸਾਡੂੰ ਸਵੇ ਨਾ ਘਰੇ ਵੜ ਜਾਂਦੇ ਬਚਤ ਰਹਿ ਜਾਂਦੀ ਫੋੜ ਬਚਤ ਕੀ ਕੋ ਰੱਖੀ ਵੀਰੇ ਹੁੰਦਾ ਜਦੋਂ ਕੋਈ ਮਿਲਣ ਆਉਂਦਾ ਉਹਦੇ ਹੱਥਾਂ 'ਚ ਨਿਗਾਹ ਰਹਿੰਦੀ ਹੈ ਵੀ ਸਿੱਧਾ ਹੀ ਬੈਠਾ ਇਹਦਾ ਕੋਈ ਕਰਦਾ ਤਾਂ ਨਹੀਂ ਤਾਂ ਵੀ ਆਪਦੇ ਬੈਠਾ ਹੋ ਗਏ ਪਰ ਵਿਸ਼ਵਾਸ ਨਹੀਂ ਰਿਹਾ ਕਿਸੇ ਤੇ ਇਹ ਹੋ ਜਾ ਮਹ ਸਰਕਾਰਾਂ ਨੇ ਪੈਦਾ ਕਰਤਾ ਸਾਡੇ ਕੋਲੇ ਸਾਰਨਾ ਦੀ ਘਾਟ ਨਹੀਂ ਸਾਡੇ ਜਵਾਨ ਜੇ ਬਾਹਰ ਦੇਸ਼ਾਂ ਨੂੰ ਭੱਜ ਰਹੇ ਨੇ ਸਿਰਫ ਇਦਾਂ ਹੀ ਕਰਬੂਤਾਂ ਕਰਕੇ ਭੱਜ ਰਹੇ ਆ ਸਾਡੇ ਸਿਸਟਮ ਨਹੀਂ ਇੱਥੇ ਸਾਡੇ ਕਾਨੂੰਨ ਨਹੀਂ ਇੱਥੇ ਕਾਨੂੰਨ ਦਾ ਤਾਂ ਇਹਨਾਂ ਨੇ 302 ਦਾ ਪਰਚਾ ਕਰਾ ਕੇ ਕਿ ਹੱਥਗੜੀ ਕੋ ਗੁੱਟ ਤੇ ਲੱਗਦੀ ਨਾ ਬੰਦਾ ਸ਼ਰਮ ਮੰਦਾ ਯਾਰ ਮੈਂ ਕੀ ਹੋ ਜਾ ਕਰਤਾ ਜਿਹੜਾ ਮੇਰੇ ਗੁੱਟ ਤੇ ਸੰਗਲ ਲੱਗਿਆ ਹੁਣ 302 ਦਾ ਪਰਚਾ ਕਰਾ ਕੇ ਰੀਲਾਂ ਪਾਉਂਦਾ ਗਾਰਦਾਂ ਨਾਲ ਲੈ ਕੇ ਚੱਲਦੇ ਨੇ ਤੇ ਨੌਜਵਾਨ ਵਰਗਾ ਸਾਡਾ ਉਹ ਲੋਕਾਂ ਨੂੰ ਫੋਲੋ ਕਰਦਾ ਹੈ ਤਾਂ ਇਹ ਮਾਹੌਲ ਕ੍ਰੀਏਟ ਕਿਨੇ ਕੀਤਾ ਸਾਡੀਆਂ ਸਰਕਾਰਾਂ ਨੇ ਜਿਹੜੇ ਸਾਡੇ ਨੌਜਵਾਨ ਕਾਮਯਾਬ ਹੋ ਗਏ ਉਹ ਕਿਵੇਂ ਤਲਬੇ ਚੱਟਣ ਇਹਨਾਂ ਦੇ ਥੱਲੇ ਲੱਗਣ ਜਿਹਨੇ ਜਿਵੇਂ ਕਹਿੰਦੇ ਆ ਉਵੇਂ ਇਹਨੂੰ ਪੈਸੇ ਦੇਣ ਫੇਰ ਉਹ ਕੰਮ ਕਰ ਸਕਦੇ ਆ ਇਹਦੇ ਵਿੱਚ ਫੋਟੋ ਤੱਕ ਹੈ ਬੀਜਪੀ ਨੇ ਇੱਕ ਵਾਰੀ ਵੀ ਲੌਰੈਂਸ ਹੁਣ ਬੰਬੇ ਦੇ ਵਿੱਚ ਕ੍ਰਾਈਮ ਹੋ ਰਿਹਾ ਬਾਬਾ ਸਦਕੀ ਮਾਰਿਆ ਹੁਣ ਤਾਂ ਨਵੀ ਤੋਂ ਨਵੀ ਤਕਨੀਕ ਇਹਨਾਂ ਦੇ ਕੋਲੇ ਆ ਗਈ ਹੁਣ ਮੇਰੇ ਨਾਲ 10000 ਮੈਨ ਸਿਕਿਉਰਟੀ ਵਾਲੇ ਆਏ ਹੁਣ ਪੇਪਰ ਸਪਰੇਅ ਕਰਦੇ ਪੀ ਇਹਨਾਂ ਨੂੰ ਸਰਕਾਰ ਵੀ ਪਤਾ ਤਕਨੀਕਾ ਕੌਣ ਦਿੰਦਾ ਲੌਰੈਂਸ ਨੇ ਬੰਵਾਲੀ ਪੇਪਰ ਸਪਰੇਅ ਜਿਲ੍ਹੇ ਵਿੱਚ ਬੈਠੇ ਨੇ ਉਹ ਜਿੱਤੇ ਹਮਲਾ ਕਰਨਾ ਇੱਥੇ ਪੇਪਰ ਸਪਰੇਅ ਕਰਦੇ ਤੁਸੀਂ ਸਾਰੇ ਹਬੜਾ ਕਬੜੀ ਮੱਚੀ ਉੱਪਰੇ ਪੱਚ ਜਾਓਗੇ ਅਗਲਾ ਹੋਰੀਏ ਮਾਰ ਕੇ ਬਾਹਰ ਪਾਜ ਜਾਂਦਾ ਤਾਂ ਜੋ ਅਦਾਲਤ ਦੇ ਵਿੱਚ ਜਿਹੜੇ ਚਸ਼ਮਦੀਦ ਹੁੰਦੇ ਉਹ ਗਵਾਹੀ ਵੀ ਨਾ ਦੇ ਸਕਣ ਜਦੋਂ ਤੇ ਇੱਧਰ ਸਪਰੇਅ ਕਰਤੀ ਤੁਹਾਨੂੰ ਸ਼ੱਕਾ ਲੱਗ ਜਾਣਗੇ ਟੀਅਰ ਗੈਸ ਵਾਂਗੂ ਥੋੜੀ ਅੱਖਾਂ 'ਚ ਹੁੰਦੀ ਲੱਗਣਗੇ ਥੋੜਾ ਹੀ ਨਹੀਂ ਪਤਾ ਹੁੰਦਾ ਮੇਰੇ ਖੱਬੇ ਕੌਣ ਸੱਚੇ ਕੌਣ ਹੈ ਤਾਂ ਜਦੋਂ ਜੱਜ ਕੋਲੇ ਜਾ ਕੇ ਫਿਰ ਸਜ਼ਾ ਹੋਊਗੀ ਉਹ ਕਹਿਣਗੇ ਤੁਹਾਡੇ ਤਾਂ ਸਪਰੇਅ ਹੋਈ ਸੀ ਤੇ ਤੁਸੀਂ ਕਿਵੇਂ ਵੇਖ ਲਿਆ ਦੋਸ਼ੀ ਕੌਣ ਤਾਂ ਉਦੋਂ ਸਜ਼ਾ ਵੀ ਨਾ ਹੋਵੇ ਇਹ ਜੇ ਇੰਤਜ਼ਾਮ ਵੀ ਕਰ ਲੈ ਵੀ ਬੰਦਾ ਵੀ ਮਾਰ ਦੇਣਗੇ ਅੱਗੇ ਮੁਕੱਦਮਾ ਵੀ ਨੇ ਚੱਲੇ ਉਹਨੂੰ ਸਜ਼ਾ ਵੀ ਨਾ ਹੋਵੇ ਤੁਸੀਂ ਅੱਜ ਤੱਕ ਧਿਆਨ ਨਾ ਦੇਖਿਆ ਜਿੰਨੇ ਗੈਂਗਸਟਰ ਤੇ ਪਰਚੇ ਚੱਲਦੇ ਆ ਸੈਂਕੜਿਆਂ ਦੇ ਵਿੱਚ ਚੱਲਦੇ ਕਦੇ ਕਿਸੇ ਨੂੰ ਸਿੰਗਲ ਕੇਸ ਦੇ ਵਿੱਚ ਸਜ਼ਾ ਹੋਈ ਹੈ ਆ ਦਵਜਰ ਸਿੱਧੂ ਵਰਗਿਆਂ ਨੂੰ ਕਈ ਚੋਦੀ ਦੇ ਮੁਕੱਦਮੇ ਵਿੱਚ ਡੂਢ ਸਾਲ ਜੇਲ੍ਹ ਕਟਾਦੀ ਆ 30 ਸਾਲ ਭਰਣਾ ਕਿ ਸੀ ਤਾਂ ਇਹ ਸਾਰਾ ਕੁਝ ਆਪਣੀ ਮਰਜ਼ੀ ਦਾ ਚਲਾਉਂਦੇ ਤੁਸੀਂ ਬੀਜੇਪੀ ਆਨ ਨੂੰ ਪੁੱਛੋ ਗੁਜਰਾਤ ਇਹ ਰਿਸੈਡਰੀਆ ਤੁਹਾਡੀ ਲੋਕ ਸੁਭਿਸ਼ਰੋਈ ਦੇ ਨਾਮ ਤੁਸੀਂ ਇਹ ਜਨਤਾ ਨੂੰ ਕੀ ਭਰੋਸਾ ਦੇ ਕੇ ਜਾਓਗੇ ਇਥੋਂ ਕਿ ਜਿੱਤੋਂ ਦੇ ਬਾਅਦ ਫੇਰ ਸਾਡੋਂ ਆਪਣੇ ਸਾਹਾਂ ਦੀ ਗਿਣਤੀ ਤੁਹਾਡੇ ਤੋਂ ਵਧਾਏ ਕਰਨੀ ਹੈ ਵੀ ਮੈਂ ਇੱਕ ਸਾਲ ਹੋਰ ਜਿਉਣਾ ਚਾਹੁੰਦਾ ਹਾਂਲੇ ਸਾਡਾ ਕਿਸਾਨੀ ਦਾ ਸੰਘਰਸ਼ ਚੱਲਦਾ ਹੈ ਸ਼ੁਭ ਕਰਨ ਦੀ ਮੌਤ ਹੋ ਜਾਂਦੀ ਹੈ ਸਾਡੇ ਪੰਜਾਬ ਦੀ ਹੱਦ ਦੇ ਅੰਦਰ ਖੜੇ ਨੌਜਵਾਨ ਗੋਲੀਆਂ ਦੇ ਨਾਲ ਛਲ ਨਹੀਂ ਕੀਤੇ ਜਾਂਦੇ ਪਰ ਸਾਡਾ ਕੋਈ ਵਾਲੀਬਾਸੀ ਹੈ ਨਹੀਂ ਭਗਵੰਤਾਨ ਸਾਹਿਬ ਬੈਠੇ ਦੇਖਦੇ ਹੋ ਸ਼ੁ ਖਲੋਤਾ ਜਵਾਤਾ ਜਿਹੜਾ ਸੀ ਸ਼ੀਤ ਕਰਵਾ ਕੇ ਘਰੇ ਲੈ ਕੇ ਆ ਕੇ 22 ਸਾਲ ਦਾ ਮੇਰਾ ਬੱਚਾ ਤੁਹਾਡੇ ਸਾਹਮਣੇ ਚੱਪਲਾਂ ਪਾ ਕੇ ਆਉਂਦੇ ਸ਼ਹਿਰ ਚ ਘੁੰਮਦਾ ਫਿਰਦਾ ਸੀ 8 ਬਲਾਵਰ ਆਉਂਦੇ 32 ਫੈਰ ਮਾਰਕੀਟੇ ਢੀਰ ਕਰ ਜਾਂਦੇ ਆ ਤੇ 25 ਸਾਲ ਹੋ ਗਏ ਜੇ ਮੈਂ ਤੁਹਾਡੇ ਕੋਲੇ ਆ ਕੇ ਬੋਲਦਾ ਕਿ ਸਿੱਧੂ ਦਾ ਪੋਤਮ ਰਾਜਨੀਤੀ ਕਰਦਾ ਮੇਰੇ ਇਹ ਰਾਜਨੀਤੀ ਕਰਦਾ ਮੈਂ ਤੁਹਾਡੇ ਚਰਨਾਂ 'ਚ ਇੱਕੋ ਹੀ ਬੇਨਤੀ ਕਰਦੀ ਆ ਆਪਣਾ ਮਤਦਾਨ ਕਰਨ ਤੋਂ ਪਹਿਲਾਂ ਇਹਨਾਂ ਝਾਲਮਾਂ ਦੀਆਂ ਕਰਤੂਤਾਂ ਸਮਝ ਲਿਓ ਇਹਨਾਂ ਦੇ ਜਿਹੜੇ ਉਮੀਦਵਾਰ ਤੁਹਾਡੇ ਕੋਲੇ ਭੇਜੇ ਨੇ ਇਹ ਕਿਹੜੀ ਸੋਚ ਨੂੰ ਕਿਹੜੀਆਂ ਗੱਲਾਂ ਨੂੰ ਲੈ ਕੇ ਤੁਹਾਡੇ ਵਿੱਚ ਆਉਣਗੇ ਇਹ ਚਾਹ ਦੋ ਚਾਰ ਦਿਨ ਤੁਹਾਡੇ ਕੋਲੇ ਮਗਰਮੱਛ ਵਾਲੇ ਹੰਝੂ ਬਹਾ ਸਕਦੇ ਆ ਇਹਨਾਂ ਦੀ ਗੱਲ ਦੇ ਉੱਤੇ ਅਮਲ ਨਾ ਕਰਿਓ ਤੁਹਾਡੇ ਕੋਲੇ ਬੜਾ ਵਧੀਆ ਪੜਿਆ ਲਿਖਿਆ ਨੌਜਵਾਨ ਤੁਹਾਡਾ ਜਾਂਚਿਆ ਪਰਖਿਆ ਦੋ ਤਿੰਨ ਪਲਾਨਾ ਤੋਂ ਤੁਹਾਡੇ ਵਿੱਚ ਰਹਿ ਰਹੇ ਆ ਭੈਣ ਅਮਰਤਾ ਨੂੰ ਵੋਟ ਪਾ ਕੇ ਉਹਨੂੰ ਇਥੋਂ ਮਜ਼ਬੂਤ ਕਰਕੇ ਭੇਜੋ ਇਹ ਸਿੱਧਾ ਰਿਸ਼ਤਾ ਪੰਜਾਬ ਦੀ ਅਗਵਾਈ ਵੱਲ ਵੱਧਾ ਵੀਰੋ ਇਹ ਐਮਐਲਏ ਦੀ ਚੋਣ ਨਹੀਂ ਹੈ ਤੁਹਾਡਾ ਫੈਸਲਾ ਉਹਨਾਂ ਨੂੰ ਹੋਰ ਮਜ਼ਬੂਤ ਕਰੂਗਾ ਇਹੋ ਜਿਹਾ ਭਰੋਸਾ ਦੇ ਕੇ ਅਗਲੀ ਵਾਰ ਉਹ ਨੂੰ ਆਏ ਲੱਗੇ ਵੀ ਚੰਡੀਗੜ੍ਹ ਬੈਠੇ ਹੀ ਜਿੱਤ ਜਾਣ। ਤਾਂ ਇਹ ਵੀ ਤੁਹਾਡੇ ਕੋਲੇ ਲੈ ਕੇ ਆਏ ਆ ਤੇ ਜੇ ਤੁਸੀਂ ਇਦਾਂ ਦੇ ਅਮਨ ਪਸੰਦ ਜਿਹੜੇ ਕੈਂਡੀਡੇਟ ਚੁਣੋਗੇ ਤੁਸੀਂ ਮਨਮੋਹਨ ਸਿੰਘ ਦਾ ਰਾਜ ਦੇਖਿਆ 10 ਸਾਲ। ਉਹਦਾ ਤੇ ਅੱਜ ਬੋਦੀ ਦੇ 10 ਸਾਲ ਨੂੰ ਕੰਪੇਅਰ ਕਰਕੇ ਵੇਖ ਲਓ ਤੁਹਾਡਾ ਮਨ ਆਪਣੇ ਆਪ ਹੀ ਬਣ ਜਾਣਾ। ਤਾਬੇ ਰਿਆ ਇਹ ਹੀ ਅਪੀਲਾ ਨੇ ਤੁਹਾਡੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਰਹੇ ਸੁੱਖ ਸ਼ਾਂਤੀ ਤਿਆ ਰਹੂਗੀ ਜੇ ਇਹਨਾਂ ਦੀਆਂ ਆ ਜਿਹੜੇ ਜ਼ਾਲਮ ਸਰਕਾਰਾਂ ਨੇ ਇਹਨਾਂ ਦੇ ਕੈਂਡੀਡੇਟ ਨੂੰ ਇੱਥੋਂ ਅਸੀਂ ਹਰਾ ਕੇ ਭੇਜੀਏ ਤੇ ਅਸੀਂ ਭੈਣ ਅਮਰਤਾ ਦੇ ਹੱਥ ਦੇ ਵਿੱਚ ਆਪਣਾ ਵੋਟ ਦੇ ਕੇ ਉਹਨੂੰ ਕਾਮਯਾਬ ਕਰਾਈਏ ਜੇ ਮੇਰੇ ਪਰਿਵਾਰ ਦੀ ਕਿਸਮਤ ਬਦਲੀ ਤਾਂ ਇੱਕ ਐਜੂਕੇਸ਼ਨ ਨੇ ਪੜ੍ਹਾਈ ਲਿਖਾਈ ਨੇ ਬੱਚੇ ਨੂੰ ਸਮਝ ਆਈ ਤਾਂ 5 ਸਾਲਾਂ ਦੇ ਵਿੱਚ ਕਿਤੋਂ ਦੇਚ ਆ ਕੇ ਕਿਤੋਂ ਤੱਕ ਜ